ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜਸਪ੍ਰੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Singh Son's Concept Classes two point zero। ਅੱਜ ਗੱਲ ਕਰਾਂਗੇ microeconomics ਦਾ ਇੱਕ ਬੜਾ ਇੰਪੋਰਟੈਂਟ ਚੈਪਟਰ ਤੇ ਬੜਾ ਪਿਆਰਾ ਚੈਪਟਰ ਤੇ ਬੜਾ ਸੌਖਾ chapter, Price Elasticity of Demand ਬਾਰੇ। ਇਲਾਸਟਿਸਿਟੀ ਬੇਸਿਕਲੀ ਕੀ ਹੁੰਦੀ ਹੈ, ਬਸ ਸ਼ੁਰੂ ਕਰਦੇ ਹਾਂ, ਇੰਨਾ ਟਾਈਮ ਨਾ ਵੇਸਟ ਕਰੀਏ। ਇਲਾਸਟਿਸਿਟੀ, ਠੀਕ, ਕਿਸੇ ਚੀਜ਼ ਦੇ ਵਿੱਚ ਕਿੰਨੀ ਕੁ ਲਚਕਤਾ ਹੈ, ਇਸ ਨੂੰ ਆਪਾਂ ਇਲਾਸਟਿਸਿਟੀ ਕਹਿ ਦਿੰਦੇ ਹਾਂ। ਬਟ ਇੱਥੇ ਕੁਝ ਸਪੈਸ਼ਲ ਹੈ, ਕੀ ਖਾਸ ਹੈ ਉਹ ਜ਼ਰਾ ਗੌਰ ਕਰਿਓ। ਪਿਛਲੇ ਚੈਪਟਰ ਦੇ ਵਿੱਚ ਪਿਛਲੀ ਵਾਰ ਜੋ ਸਿੱਖਿਆ ਸੀਗਾ, ਜਨਰਲ ਫਿਨੋਮੀਨਾ ਹੁੰਦਾ, ਬੜੀ ਆਮ ਜੀ ਗੱਲ ਹੈ, ਸਭ ਨੂੰ ਪਤਾ ਹੈ ਕਿ ਜਦੋਂ ਪ੍ਰਾਈਸ ਘਟਦਾ ਤਾਂ ਡਿਮਾਂਡ ਵੱਧਦੀ ਹੈ, ਜਦੋਂ ਕੋਈ ਚੀਜ਼ ਸਸਤੀ ਹੁੰਦੀ ਹੈ ਤਾਂ ਉਹਦੀ ਡਿਮਾਂਡ ਵੱਧਦੀ ਹੈ, ਜਦੋਂ ਕੋਈ ਚੀਜ਼ ਮਹਿੰਗੀ ਹੁੰਦੀ ਹੈ ਉਦੋਂ ਉਹਦੀ ਡਿਮਾਂਡ ਘਟਦੀ ਹੈ। ਇੰਨਾ ਕੁ ਸਿੱਖ ਲਿਆ ਸੀਗਾ। ਅੱਗੇ ਹੁਣ ਇਹ ਸਿੱਖਣਾ ਹੈ ਕਿੰਨੀ ਘਟਦੀ ਹੈ, ਕਿੰਨੀ ਡਿਮਾਂਡ ਵੱਧਦੀ ਹੈ, ਬਸ ਇਹ ਚੀਜ਼ ਹੈ। ਆਪਾਂ ਇੰਨਾ ਕੁ ਸਿੱਖ ਲਿਆ ਕਿ ਪ੍ਰਾਈਸ ਘਟਣਾ ਡਿਮਾਂਡ ਵਧੇਗੀ, ਪਰ ਕਿੰਨੀ ਵਧੇਗੀ? ਥੋੜੀ ਵਧੇਗੀ, ਬਰਾਬਰ ਵਧੇਗੀ ਜਾਂ ਬਹੁਤ ਜ਼ਿਆਦਾ ਵੱਧ ਜਾਏਗੀ, ਕੁਝ ਵੀ ਹੋ ਸਕਦਾ। ਇਸੇ ਚੀਜ਼ ਨੂੰ ਆਪਾਂ ਇਲਾਸਟਿਸਿਟੀ ਕਹਿ ਦਿੰਦੇ ਹਾਂ। ਇਲਾਸਟਿਸਿਟੀ ਬੇਸਿਕਲੀ ਡਿਮਾਂਡ, ਜਿਹੜੀ ਕੁਆਂਟੀਟੀ ਡਿਮਾਂਡਡ ਹੈ, ਉਹਦੇ ਵਿੱਚ ਡਿਗਰੀ ਨੂੰ ਸ਼ੋ ਕਰਦੀ ਹੈ ਕਿ ਉਹ ਕਿੰਨੀ ਜ਼ਿਆਦਾ ਉਸ ਤੇ ਇੰਪੈਕਟ ਪਿਆ, ਕਿੰਨਾ ਜ਼ਿਆਦਾ ਉਹਦੇ ਵਿੱਚ ਚੇਂਜ ਆਇਆ। ਠੀਕ, ਪਹਿਲਾਂ ਹਲਕੀਆਂ ਫੁਲਕੀਆਂ ਗੱਲਾਂ ਹੁਣ ਬੁੱਕ ਵਾਲੇ ਸਮਝੋ। ਪ੍ਰਾਈਸ ਇਲਾਸਟਿਸਿਟੀ ਤੋਂ ਪਹਿਲਾਂ ਤੁਸੀਂ ਸਿੰਪਲ ਸਮਝਣਾ ਹੈ ਇਲਾਸਟਿਸਿਟੀ ਆਫ ਡਿਮਾਂਡ ਬਾਰੇ, ਫਿਰ ਪ੍ਰਾਈਸ ਤੇ ਛਾਲ ਮਾਰਦੇ ਹਾਂ, ਕਿਉਂਕਿ ਇਲਾਸਟਿਸਿਟੀ ਆਫ ਡਿਮਾਂਡ ਦੇ ਵਿੱਚ ਜਿਹੜੇ ਆਪਾਂ ਕਹਿੰਦੇ ਵੀ ਡਿਮਾਂਡ ਦੇ ਵਿੱਚ ਇਲਾਸਟਿਸਿਟੀ ਆਈ ਹੈ, ਡਿਮਾਂਡ ਇਲਾਸਟਿਕ ਹੋ ਗਈ ਹੈ, ਡਿਮਾਂਡ ਦੇ ਵਿੱਚ ਚੇਂਜ ਆਇਆ, ਉਹ ਚੇਂਜ ਇਕੱਲੇ ਪ੍ਰਾਈਸ ਕਰਕੇ ਨਹੀਂ ਆਉਂਦਾ। ਆਪਾਂ ਪਿਛਲੇ ਚੈਪਟਰ 'ਚ ਪੜ੍ਹਿਆ, ਦੇਖਿਓ ਜ਼ਰਾ, ਡਿਮਾਂਡ ਵਿੱਚ ਚੇਂਜ ਬਹੁਤ ਸਾਰੇ ਕਾਰਨਾਂ ਕਰਕੇ ਆ ਜਾਂਦਾ। ਸਮਝੋ, ਇਲਾਸਟਿਸਿਟੀ ਆਫ ਡਿਮਾਂਡ ਪਹਿਲਾਂ ਪੜ੍ਹ ਰਹੇ ਹਾਂ ਆਪਾਂ। It refers to extent, ਉਸ ਹੱਦ ਤੱਕ, to which the change demanded, uh, which the quantity demanded of a commodity changes। ਇੱਥੇ ਆਪਾਂ ਗੱਲ ਕਰ ਰਹੇ ਹਾਂ ਕਿ ਕਿਸ ਹੱਦ ਤੱਕ ਕੁਆਂਟੀਟੀ ਡਿਮਾਂਡ ਦੇ ਵਿੱਚ ਚੇਂਜ ਆਏਗਾ ਕਿਸੇ ਵੀ commodity the with change in its own price। ਆ ਬੜਾ ਇੰਪੋਰਟੈਂਟ ਸੀ ਇੱਥੇ, ਕਿਸ ਹੱਦ ਤੱਕ ਕਿੰਨਾ ਕੁ ਚੇਂਜ ਆਏਗਾ ਜੀ, ਇਹ ਇਲਾਸਟਿਸਿਟੀ ਹੈ। ਕਦੋਂ? ਜਦੋਂ ਉਹਦਾ ਪ੍ਰਾਈਸ ਚੇਂਜ ਹੋ ਜਾਏ, ਜਾਂ ਫਿਰ ਕੰਜ਼ਿਊਮਰ ਦੀ ਇਨਕਮ ਚੇਂਜ ਹੋ ਜਾਏ, ਜਾਂ ਫਿਰ ਪ੍ਰਾਈਸ ਆਫ ਰਿਲੇਟਡ ਗੁੱਡਸ, ਜਿਹੜੀਆਂ ਰਿਲੇਟਡ ਗੁੱਡਸ ਦੀਆਂ ਪ੍ਰਾਈਸ ਸੀਗੀਆਂ। ਰਿਲੇਟਡ ਗੁੱਡਸ ਕਿਹੜੀਆਂ ਸੀਗੀਆਂ? ਆਪਾਂ ਪਿਛਲੇ ਚੈਪਟਰ 'ਚ ਕੀਤਾ ਹੈ। ਇੱਕ ਹੁੰਦੇ ਸੀ ਸਬਸਟੀਟਿਊਟ ਗੁੱਡਸ, ਦੂਸਰੇ ਹੁੰਦੇ ਸੀ ਕੰਪਲੀਮੈਂਟਰੀ ਗੁੱਡਸ।
ਸਬਸਟੀਟਿਊਟ ਗੁੱਡਸ ਕਿਵੇਂ ਸੀਗੀਆਂ? ਜਿਵੇਂ ਚਾਹ ਤੇ ਕਾਫੀ। ਕੰਪਲੀਮੈਂਟਰੀ ਤੇਲ ਤੇ ਗੱਡੀ। ਜਦੋਂ ਤੇਲ ਮਹਿੰਗਾ ਹੋਊਗਾ ਤਾਂ ਗੱਡੀਆਂ ਦੀ ਡਿਮਾਂਡ ਵੀ ਘਟੇਗੀ, ਇਫੈਕਟ ਪੈਂਦਾ। ਜਦੋਂ ਕਾਫੀ ਸਸਤੀ ਹੋਊਗੀ ਤਾਂ ਚਾਹ ਦੀ ਡਿਮਾਂਡ ਘਟੇਗੀ, ਠੀਕ? ਤਾਂ ਇਹਨਾਂ ਦਾ ਵੀ ਇਫੈਕਟ ਹੈ। ਆਹ ਤਿੰਨ ਚੀਜ਼ਾਂ ਦੇ ਚੇਂਜ ਹੋਣ ਕਰਕੇ price, on price goods the, consumer the income ਜਾਂ ਪ੍ਰਾਈਸ ਆਫ ਰਿਲੇਟਡ ਗੁੱਡਸ ਦੇ ਚੇਂਜ ਹੋਣ ਕਰਕੇ ਡਿਮਾਂਡ ਵਿੱਚ ਕਿੰਨਾ ਫਰਕ ਆਇਆ, ਇਸ ਨੂੰ ਇਲਾਸਟਿਸਿਟੀ ਆਫ ਡਿਮਾਂਡ ਕਹਿ ਦਿੰਦੇ ਹਾਂ, ਠੀਕ? ਅੱਗੇ ਧਿਆਨ ਨਾਲ ਸਮਝਣਾ, ਜਿਹੜਾ ਲਾਅ ਆਫ ਡਿਮਾਂਡ ਹੁੰਦਾ ਸੀਗਾ, ਉਹ ਦੱਸਦਾ ਸੀ ਡਾਇਰੈਕਸ਼ਨ ਚੇਂਜ ਦੀ। ਡਾਇਰੈਕਸ਼ਨ ਮਤਲਬ ਵੀ ਉਹ ਚੀਜ਼ ਘਟੇਗੀ ਕਿ ਵਧੇਗੀ, ਡਿਮਾਂਡ ਘਟੇਗੀ ਜਾਂ ਵਧੇਗੀ, ਡਾਇਰੈਕਸ਼ਨ ਦੱਸਦਾ ਸੀ। ਬਟ ਜਿਹੜਾ ਇਲਾਸਟਿਸਿਟੀ ਆਫ ਡਿਮਾਂਡ ਹੈ, ਉਹ ਡਾਇਰੈਕਸ਼ਨ ਨਹੀਂ, ਡਿਗਰੀ ਬਾਰੇ ਗੱਲ ਕਰਦਾ, ਕਿੰਨੀ ਘਟੇਗੀ, ਕਿੰਨੀ ਕੁ ਵਧੇਗੀ। ਦੋਵਾਂ 'ਚ ਫਰਕ ਸਮਝ ਆਇਆ? ਲਾਅ ਆਫ ਡਿਮਾਂਡ ਡਾਇਰੈਕਸ਼ਨ ਦੱਸਦਾ, ਇਲਾਸਟਿਸਿਟੀ ਆਫ ਡਿਮਾਂਡ ਡਿਗਰੀ ਦੱਸਦੀ ਹੈ। ਅਗਲੀ ਗੱਲ, ਹੁਣ ਜਿਹੜਾ ਆਪਾਂ ਇਹ ਗੱਲ ਕਰਦੇ ਹਾਂ ਵੀ ਵੀ ਡਿਮਾਂਡ 'ਚ ਚੇਂਜ ਆਇਆ, ਇਹਦੇ ਪਿੱਛੇ ਤਿੰਨ ਕਾਰਨ ਨੇ ਬੇਸਿਕਲੀ। ਉਹ ਇਲਾਸਟਿਸਿਟੀ ਆਫ ਡਿਮਾਂਡ ਨੂੰ ਆਪਾਂ ਤਿੰਨ ਹਿੱਸੇ 'ਚ ਡਿਵਾਈਡ ਕਰ ਲੈਂਦੇ ਹਾਂ। ਇੱਕ ਤਾਂ ਹੈ ਪ੍ਰਾਈਸ ਇਲਾਸਟਿਸਿਟੀ ਆਫ ਡਿਮਾਂਡ, ਇੱਕ ਹੈ ਇਨਕਮ ਇਲਾਸਟਿਸਿਟੀ, ਇੱਕ ਹੈ cross elasticity. Price elasticity of demand with respect to change in own price of commodity, ਕਿ ਜਦੋਂ ਡਿਮਾਂਡ ਦੇ ਵਿੱਚ ਚੇਂਜ ਆਇਆ, ਕਦੋਂ ਆਇਆ? With respect to change in own price of commodity. Price ਦੇ ਚੇਂਜ ਹੋਣ ਕਰਕੇ ਡਿਮਾਂਡ 'ਚ ਫਰਕ ਪਿਆ। ਇਨਕਮ ਇਲਾਸਟਿਸਿਟੀ, ਜਦੋਂ ਬਾਇਰ ਦੀ ਇਨਕਮ 'ਚ ਫਰਕ ਪਿਆ। ਕ੍ਰੋਸ ਇਲਾਸਟਿਸਿਟੀ, ਜਦੋਂ price of other commodity, other commodity ਮਤਲਬ ਰਿਲੇਟਡ ਗੁੱਡਸ ਦੀ ਪ੍ਰਾਈਸ ਚੇਂਜ ਆਇਆ। ਹੁਣ ਦੇਖੋ, ਇਹ ਤਿੰਨ ਨੇ, ਬਟ ਟੈਨਸ਼ਨ ਨਾ ਲੈਣਾ, ਸਿਲੇਬਸ ਦੇ ਵਿੱਚ ਆਪਾਂ ਸਿਰਫ ਆ ਕਰਨਾ ਹੈ। ਚੈਪਟਰ ਦਾ ਨਾਮ ਹੀ ਹੈ Price Elasticity of Demand. Chapter ਬਹੁਤ ਇੰਪੋਰਟੈਂਟ ਹੈ, ਸੌਖਾ ਹੈ ਤੇ ਇਸ ਚੋਂ ਇੱਕ ਨਿਊਮੈਰੀਕਲ ਆਉਂਦਾ ਹੁੰਦਾ ਪੇਪਰ 'ਚ, ਪੱਕਾ ਹੀ ਆਏਗਾ। ਸੌਖਾ ਵੀ ਹੈ, ਮਜ਼ਾ ਆਏਗਾ।